ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਫੇਸਬੁੱਕ ਪੇਜ ਤੇ ਆਪਣੀ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਇੱਕ ਆਪਾਂ ਤੁਹਾਨੂੰ ਮੱਝ ਦਿਖਾਉਣ ਜਾ ਰਹੇ ਹਾਂ, ਤਾਜ਼ੀ ਸੂਈ ਹੈਗੀ ਆ। ਪਿੰਡ ਦੋਸਤੋ ਜਮਾਲਪੁਰ ਪੈ ਜਾਂਦਾ ਜੀ, ਪੱਟੀ ਤੋਂ ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ ਜਮਾਲਪੁਰ। ਬਾਹਮਣੀਵਾਲ ਪਿੰਡ ਜਿਹੜਾ ਦੋਸਤੋ ਬਿਲਕੁਲ ਇਸ ਦੇ ਨਾਲ ਹੈਗਾ, ਉਬੋਕੇ ਪਿੰਡ ਵੀ ਬਿਲਕੁਲ ਨਾਲ ਆ। ਤਹਿਸੀਲ ਜਿਹੜੀ ਪੱਟੀ ਤੇ ਜ਼ਿਲ੍ਹਾ ਇਸ ਨੂੰ ਤਰਨਤਾਰਨ ਲੱਗਦਾ ਹੈ ਜੀ। ਵੀਰ ਦੇ ਨਾਲ ਆਪਾਂ ਬਾਤਚੀਤ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਇਸ ਮੱਝ ਦੀ ਜਿਹੜੀ ਕੀ ਡਿਟੇਲ ਹੈਗੀ ਆ। ਬਾਕੀ ਤਾਜ਼ੀ ਸੂਈ ਆ ਮੱਝ ਤੇ ਵੀਰ ਹੁਣਾਂ ਦੀ ਆਪਾਂ ਪਹਿਲਾਂ ਵੀ ਇੱਕ ਵੀਡੀਓ ਜਿਹੜੀ ਆ ਪੋਸਟ ਕੀਤੀ ਸੀ, ਅਪਲੋਡ ਕੀਤੀ ਸੀਗੀ। ਵੀਰ ਹੁਣੀ ਕਹਿ ਰਹੇ ਨੇ ਵੀ ਉਹ ਸੇਲ ਹੋ ਗਈ ਆ। ਪੁੱਛ ਲੈਂਦੇ ਵੀਰ ਹੁਣਾਂ ਦੇ ਕੋਲ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਨੇ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ ਜੀ?
ਬਸ ਵਧੀਆ ਵਧੀਆ।
ਤੇ ਠੀਕ ਹੈ ਵੀਰ ਜੀ, ਪਹਿਲਾਂ ਇੱਕ ਵੀਡੀਓ ਆਪਣੀ ਪਾਈ ਸੀਗੀ, ਤੋਕੜ ਗੱਭਣ ਸੀ ਝੋਟੀ, ਉਹ ਸੇਲ ਹੋ ਗਈ ਹੈ ਜੀ?
ਹਾਂਜੀ ਸਰ, ਪਾਈ। ਹਾਂਜੀ ਹਾਂਜੀ। ਹਾਂਜੀ, ਹੋ ਗਈ ਹੈ ਸੇਲ।
ਠੀਕ ਹੈ ਵੀਰ ਜੀ। ਤੇ ਇਸ ਵਾਰ ਜਿਹੜੀ ਵੀਰੇ ਆਪਣੀ ਇਹ ਵੀ ਘਰ ਦੀ ਮੱਝ ਹੀ ਆ?
ਹਾਂਜੀ, ਘਰ ਦੀ। ਆਪਾਂ ਨਾ ਤਿੰਨ ਕੁ ਸੂਏ ਹੋਏ ਲਿਆਂਦੀ ਨੂੰ।
ਠੀਕ ਹੈ ਜੀ।
ਲਿਆਂਦੀ ਚਲੋ ਮੁੱਲ ਹੀ, ਬਾਕੀ ਹੈਗੇ ਤਿੰਨ ਸੂਏ ਲਿਆਂਦੀ, ਆਪਾਂ ਦੋ ਸੂਏ ਚੋਲੇ ਆ।
ਜੀ।
ਐਤਕੀ ਤੀਜੇ ਸੂਏ ਨੇ ਸੂਈ ਹੋਈ ਆ।
ਸੂਈ ਹੋਈ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਵੀਰ?
ਇਹਨੂੰ ਸੂਈ ਨੂੰ ਕੋਈ 7-8 ਦਿਨ ਲਾ ਲਓ ਹੋਈ ਗਿਆ।
ਠੀਕ ਆ।
ਇਹ ਬੱਚਾ ਕੱਟੀ ਆ।
ਮਗਰ ਬੱਚਾ? ਮਗਰ ਕੱਟੀ ਆ ਗਈ ਆ। ਸੋ ਦੋਸਤੋ ਮਗਰ ਕੱਟੀ ਹੈਗੀ ਆ, ਉਹ ਵੀ ਤੁਹਾਨੂੰ ਆਪਾਂ ਕੈਮਰੇ ਦੇ ਵਿੱਚ ਦਿਖਾ ਦਿੰਨੇ ਆ।
ਇਹ ਵੀ ਬਹੁਤ ਵਧੀਆ ਟੀਕੇ ਦੀ ਆ, ਪਤਲੇ ਮੂੰਹ ਦੀ ਆ।
ਬਿਲਕੁਲ ਮਗਰ ਕੱਟੀ ਆ ਦੋਸਤੋ, ਤੇ ਤਕਰੀਬਨ ਜਿਹੜਾ 9 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ ਮੱਝ। ਤੇ ਅੱਛਾ ਵੀਰ, ਜਿੱਦਾਂ ਤੁਸੀਂ ਦੱਸਿਆ ਵੀ ਤੀਜਾ ਸੂਆ ਸੂਈ ਆ, ਪਹਿਲਣ ਤੋਂ ਲੈ ਕੇ ਦੂਜਾ ਸੂਆ ਵੀ ਆਪਣੇ ਕੋਲ ਰਹੀ ਆ, ਤੇ ਕਿੰਨਾ ਕੁ ਦੁੱਧ ਪਿਛਲੇ ਸੂਇਆਂ ਦੇ ਵਿੱਚ ਇਹਨੇ ਪੀਕ ਲੈਵਲ ਕਿੰਨਾ ਕੁ ਦਿੱਤਾ ਹੋਇਆ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਪਹਿਲੇ ਸੂਏ ਨੇ ਕੱਢਿਆ ਸੀ 11 ਕੁ ਲੀਟਰ ਤੇ ਦੂਸਰੇ ਸੂਏ ਕੱਢਿਆ ਨੇ 13 ਲੀਟਰ।
ਠੀਕ ਆ ਜੀ। ਜੀ।
ਐਰਕੀ ਉਮੀਦ ਆ ਕਿ 16-17 ਤੇ ਪਹੁੰਚੂਗੀ, ਕਿਉਂਕਿ ਐਰਕੀ ਜਦੋਂ ਦੀ ਸੂਈ ਆ ਨਾ, ਤੇ ਪਹਿਲਾਂ 12 ਲੀਟਰ ਬੋਲਾ ਹੀ ਆ ਇਸ ਟਾਈਮ ਦੇ ਥੱਲੇ।
ਠੀਕ ਆ। ਇਸ ਟਾਈਮ ਹਨਾ?
ਹਾਂਜੀ, ਕਿਉਂਕਿ 12 ਸਟਾਰਟ ਹੋਈ ਇਹਨੇ 2 3 4 ਕਿਲੋ ਦੁੱਧ ਪੱਕਾ ਕਰਦੇ ਕਰਦੇ ਵਧਾ ਹੀ ਲੈਣਾ।
ਠੀਕ ਆ। ਬਿਲਕੁਲ ਜੀ। ਬਾਕੀ ਜਿਹੜਾ ਕਿਸਾਨ ਵੀਰੋ ਥਣ ਲੇਵਾ ਤੁਸੀਂ ਜ਼ਰੂਰ ਵੇਖ ਲਓ ਇੱਕ ਵਾਰੀ। ਬਾਤਚੀਤ ਵੀਰ ਦੇ ਨਾਲ ਆਪਾਂ ਜਾਰੀ ਰੱਖਾਂਗੇ। ਜਿਹੜਾ ਹੁਣ ਸਮਾਂ ਤਕਰੀਬਨ ਵੀਰ ਕਿੰਨਾ ਕੁ ਸਮਾਂ ਹੋ ਗਿਆ ਤਕਰੀਬਨ ਹੁਣ?
9-10 ਦਿਨ ਹੋ ਗਏ ਆ।
9-10 ਦਿਨ ਹੋ ਗਏ। ਤੇ ਜਿਹੜਾ ਸਮਾਂ 11:30 12 ਵਜੇ ਦਾ ਟਾਈਮ ਜਿਹੜਾ ਹੈ 11:30 12 ਵਜੇ ਦਾ ਹੈਗਾ। ਤੇ ਸੁਬਾਹ ਚਵਾਈ ਕਿੰਨੇ ਕੁ ਵਜੇ ਵੀਰ ਕੀਤੀ ਆ?
ਚੁਆਈ ਸਰ ਅੱਜ 6:30 ਤੋਂ 7 ਦੇ ਵਿੱਚ ਹੋਈ ਹੈ।
ਠੀਕ ਆ ਜੀ, ਇਹੋ ਟਾਈਮ ਹੀ ਆ ਪੱਕਾ ਹਨਾ?
ਹਾਂਜੀ, ਉਹ ਕਿਉਂਕਿ ਤਿੰਨ ਚਾਰ ਡੰਗੇ ਚੋਣੇ ਹੁੰਦੇ ਆ ਤੇ ਫਿਰ ਟਾਈਮ ਲੱਗ ਜਾਂਦਾ।
ਠੀਕ ਆ। ਬਾਕੀ ਜਿਹੜਾ ਮੂੰਹ ਮੱਥਾ ਦੋਸਤੋ ਵੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਕੁੰਡਾ ਸਿੰਗ ਆ, ਬਿਲਕੁਲ ਵੱਡਾ ਸਿੰਗ ਨਹੀਂ ਮੈਂ ਕਹੂੰਗਾ, ਬਿਲਕੁਲ ਦਰਮਿਆਨਾ ਸਿੰਗ ਆ, ਸੋਹਣਾ ਸਿੰਗ ਲੱਗਦਾ, ਫੱਬ ਪੂਰੀ ਵਿੱਚ ਹੈਗਾ ਤੇ ਪਤਲੇ ਪਿੰਡੇ ਦੀ ਜਿਹੜੀ ਇਹ ਮਹਿ ਆ।
ਪਤਲੀ ਚਮੜੀ ਦੀ, ਨਿੱਕੀ ਪੂਛ ਦੀ ਮੱਝ, ਮਾਲਵੇ ਚੋਂ ਆਈ ਸੀ ਮੱਝ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਜਿਹੜੀ ਜੀ?
ਹਾਂਜੀ, ਮਾਲਵੇ ਦੀ ਮੱਝ ਆ।
ਆਪਾਂ ਝੋਟੀ ਅੱਗੋਂ ਲੈ ਕੇ ਆਈ ਸੀ।
ਹਾਂਜੀ ਹਾਂਜੀ, ਇਹ ਮਾਲਵੇ ਦੀ ਆ।
ਠੀਕ ਆ। ਤੇ ਸੂਆ ਵੀਰ ਹਰ ਵਾਰੀ ਆਈ ਆ ਵੀ ਲੱਗ ਜਾਂਦੀ, ਬਣ ਜਾਂਦੀ ਅੱਗੇ?
ਹਾਂਜੀ ਹਾਂਜੀ, 2-2.5 ਮਹੀਨੇ ਬਣ ਜਾਂਦੀ ਆ।
2-2.5 ਮਹੀਨੇ।
ਹਾਂਜੀ।
ਠੀਕ ਆ। ਤੇ ਜਿਹੜਾ ਦੁੱਧ ਦਾ ਕਿੰਨਾ ਕੁ ਸਮਾਂ ਜਿਹੜਾ ਚੁਆਈ ਕਰਵਾ ਦਿੰਦੀ ਆ?
ਦੁੱਧ ਮਹਾ ਆਪਣੇ ਹਿਸਾਬ ਨਾਲ ਤੇ ਅਸੀਂ ਤਾਂ 2 ਕੁ ਮਹੀਨੇ ਛੱਡਦੇ ਇਹਨੂੰ, ਕਿਉਂਕਿ ਉਹ ਆਖੀ ਤਾਂ ਗਾਂ ਬਣ ਜਾਂਦੀ ਨੇ, ਸੈੱਟ ਹੋ ਜਾਂਦਾ ਤਿਆਰ ਬਣ ਉਹਨਾਂ ਕਰ ਲੈਂਦਾ।
ਠੀਕ ਆ। ਇੱਕ ਪਸ਼ੂ ਹੁੰਦਾ ਬਣ ਜਾਵੇ ਤੇ ਬਾਅਦ ਵਿੱਚ ਪਸ਼ੂ ਮਾੜਾ ਜਲਦੀ ਜਿਵੇਂ ਲੱਤ ਚੁੱਕ ਜਾਂਦਾ, ਇੱਕ ਡੰਗ ਪੈ ਜਾਂਦਾ, ਉਹ ਇਹਦੇ।
ਨਹੀਂ ਨਹੀਂ ਸਰ, ਐ ਮੈਂ ਨਾ ਆਪ ਭਾਵੇਂ ਛੱਡ ਦੋ ਤੇ ਕੋਈ ਗੱਲ ਨਹੀਂ, ਤੇ ਲੰਮੀ ਚਵਾਈ ਹੈ।
ਹਾਂਜੀ, ਲੰਮਾ ਟਾਈਮ ਚੁਆਈ ਕਰਾਉਂਦੀ ਆ। ਠੀਕ ਆ। ਸੋ ਦੋਸਤੋ, ਜਿਹੜਾ ਚੁਆਈ ਆ, ਵੀਰ ਹੁਣੀ ਕਹਿੰਦੇ ਵੀ 8 ਤੋਂ 9 ਮਹੀਨੇ ਜਿਹੜੀ ਚੁਆਈ 10 ਮਹੀਨੇ ਤੱਕ ਵੀ ਕਰਵਾ ਦਿੰਦੀ ਆ, ਬਣ ਜਾਂਦੀ ਆ 2-2.5 ਮਹੀਨੇ ਤੇ ਨਵੇਂ ਦੁੱਧ ਜਿਹੜੀ ਆ ਹੋ ਜਾਂਦੀ ਆ। ਬਾਕੀ ਮੈਂ ਤੁਹਾਨੂੰ ਸਮਾਂ ਜਿਹੜਾ ਦੱਸਤਾ, ਤਕਰੀਬਨ 11:30 12 ਦੇ ਜਿਹੜਾ ਨੇੜੇ ਜਿਹੜਾ ਸਮਾਂ ਹੈਗਾ, ਟਾਈਮ ਹੈਗਾ, ਤੇ 6 ਵਜੇ ਤੋਂ 6:30 ਵਜੇ ਦੀ ਚੁਆਈ ਹੋਈ ਆ। ਤੇ ਬਾਕੀ ਜਿਹੜਾ ਥਣ ਲੇਵਾ ਤੁਸੀਂ ਹੁਣ ਹੀ ਵੇਖ ਸਕਦੇ ਹੋ, ਹਜੇ ਜਿਹੜਾ ਈਵਨਿੰਗ ਟਾਈਮ, ਸ਼ਾਮ ਦੇ ਟਾਈਮ ਜਾਂਦੇ ਸਮੇਂ ਜਿਹੜਾ ਹਵਾਨਾ ਬਿਲਕੁਲ ਜਿਹੜਾ ਭਰ ਕੇ ਦੋਸਤੋ ਬਿਲਕੁਲ ਤਿਆਰ ਕਰ ਲੈਂਦੀ ਆ। ਤੇ 14 ਪਲੱਸ ਮੇਰੇ ਅਕੋਰਡਿੰਗ 14 ਪਲੱਸ ਆ, ਬਾਕੀ ਵੀਰ ਹੁਣਾਂ ਨੇ ਕਿਹਾ ਵੀ ਤਕਰੀਬਨ 15-15 ਦੇ ਨੇੜੇ ਦੁੱਧ ਦੇਊਗੀ, ਤੇ ਬਾਕੀ 14 ਪਲੱਸ ਮੇਰੇ ਵੱਲੋਂ ਹੈਗੀ, ਕਿਉਂਕਿ 12 ਲੀਟਰ ਹਜੇ ਜਿਹੜਾ ਬੌਲਾ ਤੁਸੀਂ ਦੋ ਡੰਗ ਦੀ ਚਵਾਈ ਆ ਉਹ ਆਪਣੇ ਹੱਥੀਂ ਕਰ ਸਕਦੇ ਬੌਲੇ ਦੇ ਵਿੱਚ। 9 ਦਿਨ ਦਾ ਦੱਸਿਆ ਨਾ ਵੀਰ, ਹੁਣ ਤਾਂ ਫਿਰ ਦੁੱਧ ਬਣਨ ਲੱਗ ਪਿਆ ਹੋਊਗਾ, ਦੁੱਧ ਬਣਨ ਲੱਗ ਪਿਆ ਉਹਨਾਂ ਤੇ।
ਹਾਂਜੀ, 9 8 ਦਿਨ ਲਾ ਲਓ। ਹਾਂਜੀ, ਦੁੱਧ ਹੁਣ ਅੱਗੇ ਨੂੰ ਬਣਨ ਲੱਗ ਪਿਆ ਵਾ।
ਆਹੋ, 5 ਤੋਂ 6 ਦਿਨ ਦਾ ਜਿਹੜਾ ਬੌਲਾ 5 ਦਿਨ ਚੱਲਦਾ, 6 ਦਿਨ, ਉਸ ਤੋਂ ਬਾਅਦ ਦੁੱਧ ਦਾ ਦੋਸਤੋ ਜਿਹੜਾ 12 ਕਿਲੋ ਦੀ ਚਵਾਈ ਤੁਸੀਂ ਆਪਣੇ ਹੱਥੀਂ ਕਰ ਸਕਦੇ ਜੇ।
ਹਾਂਜੀ ਹਾਂਜੀ, ਕਿਉਂਕਿ ਜੇ ਇਹਨੂੰ ਪਾਇਆ ਪੁਇਆ ਕੁਛ ਨਹੀਂ ਆ।
ਠੀਕ ਆ ਜੀ। ਬਾਕੀ ਜਿਹੜਾ ਥਣ ਵੇਣ ਵਗੈਰਾ ਉੱਭਰੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਚੰਗੀ ਜਿਹੜੀ ਦੁੱਧ ਵਾਲੀ ਇਹ ਮੱਝ ਹੈਗੀ ਹੈ ਦੋਸਤੋ। ਤੇ ਬਾਕੀ ਜਿਹੜੀ ਇੱਕ ਡਿਮਾਂਡ ਵੀਰ ਜੀ ਆਪਾਂ ਕੀ ਕਰਦੇ ਹਾਂ ਇਹਦੀ?
ਬਾਕੀ ਡਿਮਾਂਡ ਵੀਰ ਜੀ ਦੀ 85,000 ਰੁਪਏ ਰੱਖਿਆ।
ਠੀਕ ਹੈ ਜੀ। ਹੋਰ ਤੁਸੀਂ ਦੱਸਣ ਲੱਗੇ ਸੀ ਕੁਛ ਇਸ ਮੱਝ ਦੇ ਬਾਰੇ, ਉਹ ਵੀ ਦੱਸ ਦਿਓ ਜੀ।
ਸਰ ਮੈਂ ਕਹਿਣ ਲੱਗਾ ਸੀ ਕਿ ਮੱਝ ਦੀ ਚਵਾਈ ਬਹੁਤ ਵਧੀਆ ਹੈ, ਯਾਨੀ ਕਿ ਬਹੁਤ ਮੋਟੀਆਂ ਧਾਰਾਂ ਅਗਲੀ ਨੇ, ਮੈਂ ਨਾ ਕਿ ਬਹਿੰਦਾ ਬਹਿੰਦਾ ਚੋਣ ਵਾਲੀ ਗੱਲ ਹੋ ਜਾਂਦੀ ਆ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਪੋਲੀ ਆ ਤੇ ਹਨਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਦੋਸਤੋ ਵੀਰ ਉਹਨਾਂ ਨੇ ਜਿਹੜੀ ਤਸੱਲੀ ਦੇ ਦਿੱਤੀ ਹੈਗੀ ਵੀ ਚੁਆਈ ਬਹੁਤ ਵਧੀਆ ਚੰਗੀ ਪੋਲੀ ਆ, ਕੋਈ ਬੱਚਾ ਵੀ ਚੋ ਸਕਦਾ, ਕੋਈ ਮੇਰੀ ਭੈਣ ਵੀਰ ਬੜੇ ਆਰਾਮ ਨਾਲ ਘਰੇ ਤੁਸੀਂ ਮੱਝ ਰੱਖ ਸਕਦੇ ਹੋ, ਚੁਆਈ ਬੜੀ ਵਧੀਆ ਪੋਲੀ ਹੈਗੀ ਆ।
ਪੋਲੀ ਮੱਝ, ਭਾਵੇਂ ਮੈਂ ਨਾ ਕੋਈ ਬੱਚਾ ਖੋਲ ਕੇ ਖੇਚ ਕੇ ਚੋ ਸਕਦਾ ਨਾ, ਜਦੋਂ ਬੈਠੀ ਹੋਵੇ ਤੇ ਆਪਣੇ ਆਪ ਹੀ ਧਾਰਾਂ ਥੱਲੇ ਵਗਦੀਆਂ ਪਈਆਂ।
ਠੀਕ ਆ, ਠੀਕ ਆ, ਠੀਕ ਆ,
ਚੋਣ 'ਚ ਬਹੁਤ ਪੋਲੀ ਆ, ਧਾਰ ਬਹੁਤ ਹੀ ਮੋਟੀ ਆ।
ਠੀਕ ਆ ਜੀ। ਤੇ ਵੀਰ ਇਹਨੂੰ ਖੋਲ ਕੇ ਵਿਖਾ ਦਈਏ ਆਪਾਂ ਇੱਧਰ। ਬਾਕੀ ਦੋਸਤੋ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਓ, ਪੱਟੀ ਹਲਕਾ ਭਿੱਖੀਵਿੰਡ ਦੇ ਨੇੜੇ ਤੇੜੇ ਵੀ ਜਿਨ੍ਹਾਂ ਨੇ ਆਉਣਾ, ਚੁਆਈ ਤੁਸੀਂ ਦੋ ਡੰਗ ਦੀ ਕਰ ਲਓ, ਵੀਰ ਵੱਲੋਂ ਚਾਰ ਡੰਗ ਦੀ ਕਰ ਲਓ, ਤਸੱਲੀ ਤੁਸੀਂ ਆਪਣੀ ਖੁਦ ਆਪ ਕਰ ਲਿਓ।
ਹਾਂਜੀ
ਬਾਕੀ ਜਿਹੜਾ ਲੇਵੇ ਦੀ ਬਣਤਰ ਆ ਉਹ ਤੁਸੀਂ ਜ਼ਰੂਰ ਚੈੱਕ ਕਰ ਲਿਓ। ਹਜੇ ਜਿਹੜਾ ਸਮਾਂ 12 ਵਜੇ ਦਾ, ਮੈਂ ਇੱਕ ਵਾਰੀ ਫੇਰ ਦੱਸ ਦਿੰਦਾ, ਈਵਨਿੰਗ ਟਾਈਮ ਜਦੋਂ ਸ਼ਾਮ ਨੂੰ 5 ਵਜੇ ਤੱਕ ਪਹੁੰਚਦੀ ਨਾ, ਮੈਂ ਪੂਰੀ ਤਸੱਲੀ ਨਾਲ ਜਿਹੜਾ ਲੇਵਾ ਹੋਰ ਬਣਾ ਕੇ ਨਾ ਤਿਆਰ ਕਰਕੇ ਪੂਰਾ ਵਿਖਾਲਾ ਮੱਝ ਦਾ 15 ਪਲੱਸ ਵਾਲਾ ਹੀ ਹੁੰਦਾ। ਬਾਕੀ ਜਿਹੜੀ ਚਵਾਈ ਆ 12 ਕਿਲੋ ਦੀ ਹੁਣ ਤੁਹਾਨੂੰ ਮਿਲੇਗੀ ਮੌਕੇ ਤੇ।
ਬਾਕੀ ਜਿਹੜੀ ਆ ਮੀਡੀਅਮ ਹਾਈਟ ਕੱਦ ਹੈਗਾ, ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ। ਹਾਈਟ ਕੱਦ ਜਿਹੜਾ ਮੀਡੀਅਮ ਹੈਗਾ, ਬਾਹਲਾ ਉੱਚਾ ਨਹੀਂ ਮੈਂ ਕਹੂੰਗਾ, ਬਿਲਕੁਲ ਜਿਹੜਾ ਮੀਡੀਅਮ ਹਾਈਟ ਕੱਦ ਹੈਗਾ ਮੱਝ ਦਾ। ਠੀਕ ਆ, ਤੇ 85,000 ਰੁਪਈਆ ਵੀਰ ਉਹਨਾਂ ਨੇ ਡਿਮਾਂਡ ਕਰਤੀ ਆ ਦੋਸਤੋ। ਮੁੱਲ ਤੁਸੀਂ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਪਹਿਲਾਂ ਉਸ ਤੋਂ ਜਿਹੜੀ ਤਸੱਲੀ ਜਿਹੜੀ ਕਰਨੀ ਬਣਦੀ ਆ, ਦੋ ਡੰਗ ਦੀ, ਇੱਕ ਡੰਗ ਦੀ ਜਿਹੜੀ ਚੁਆਈ ਤੁਸੀਂ ਆਪਣੇ ਹੱਥੀਂ ਜ਼ਰੂਰ ਕਰ ਲਿਓ। ਤੇ ਵੀਰ, ਕੀ ਨੰਬਰ ਕਿੰਨੇ ਆਪਣੇ ਹੈਗੇ ਮੋਬਾਈਲ ਦੇ?
ਨੰਬਰ 700 ਪੂਰਾ 97 40483।
ਜੀ। ਠੀਕ ਹੈ, ਇਹ ਤੇ WhatsApp ਵਗੈਰਾ ਵੀ ਚੱਲਦਾ?
ਹਾਂਜੀ, ਇਹ ਤੇ WhatsApp ਤੋਂ ਚੱਲਦਾ।
ਤੇ ਪਸ਼ੂ ਹੋਰ ਵੀ ਆਪਣੇ ਕੋਲ ਚੰਗੇ ਚੰਗੇ ਆਉਂਦੇ ਰਹਿਣਗੇ?
ਪਸ਼ੂ ਆਉਂਦੇ ਰਹਿਣੇ ਵੀਰ ਜੀ ਇਸ ਤਰ੍ਹਾਂ ਹੀ।
ਠੀਕ ਆ, ਤੇ ਚੰਗੀ ਚੰਗੀ ਮਿਲਕਿੰਗ ਵਾਲੀ ਜਿਹੜੇ ਪਸ਼ੂ ਵੀਰਾਂ ਅੱਗੇ ਪੇਸ਼ ਕਰਨੇ ਆਪਾਂ।
ਹਾਂਜੀ ਹਾਂਜੀ।
ਬਲਕਿ 15 ਪਲੱਸ, 14 ਪਲੱਸ ਵਾਲੀਆਂ ਮੱਝਾਂ ਵੀ ਲੈ ਕੇ ਆਓ।
ਗਾਂਹ ਕੋਈ 16 ਤੋਂ 18 ਦੇ ਵਿੱਚ ਪਲੱਸ ਵਾਲੀਆਂ ਲਿਆਵਾਂਗੇ ਆਪਾਂ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਤਸੱਲੀ ਤੁਸੀਂ ਆਪਣੀ ਬਿਲਕੁਲ ਪੂਰਨ ਤੌਰ ਤੇ ਕਰਕੇ ਲਿਆਓ, ਕਿਉਂਕਿ ਅੱਗੇ ਜਿਹੜਾ ਲੈ ਕੇ ਜਾਵੇ ਉਹਨੂੰ ਘੱਟ ਤੋਂ ਘੱਟ ਤਸੱਲੀ ਕਰਕੇ ਵੀ, ਫੋਨ ਤੇ ਵੀ ਬੰਦਾ ਮੰਗਾਉਣਾ ਚਾਹਵੇ ਤੇ ਚੀਜ਼ ਬਿਲਕੁਲ ਜਿਹੜੀ 100% ਸ਼ੁੱਧ ਜਾਵੇ।
ਹਾਂਜੀ ਹਾਂਜੀ, ਉਹ ਆਪਣੀ ਤਸੱਲੀ ਤੇ ਲਿਆਵਾਂਗੇ ਪੂਰੀ। ਕੋਈ ਵੀ ਆ, ਕਿਸੇ ਵੀ ਤਰ੍ਹਾਂ ਕੋਈ ਆਰਡਰ ਤੇ ਵੀ ਆਖੇ ਤਾਂ ਉਹਦੇ ਕੋਲ ਪਹੁੰਚ ਜੂਗੀ।
ਠੀਕ ਆ ਵੀਰ ਜੀ, ਤੇ ਇਹ ਸਨ। ਠੀਕ ਆ ਜੀ।
ਹਾਂਜੀ
ਤੇ ਇੱਕ ਹੋਰ ਤੁਹਾਨੂੰ ਵੀਰ ਜੀ ਬੇਨਤੀ ਹੈਗੀ ਆ ਵੀ ਚਲੋ ਪਹੁੰਚਾਉਣੀ ਆ ਤੁਸੀਂ ਹਨਾ ਵੀ ਪੂਰੀ ਤਸੱਲੀ ਵਾਲੀ ਚੀਜ਼ ਆ, ਪਰ ਪੈਸੇ ਦਾ ਲੈਣ ਦੇਣ ਜਿਹੜਾ ਤੁਸੀਂ ਪ੍ਰੋਪਰ ਕਰਕੇ ਫਿਰ ਕਿੱਲੇ ਤੋਂ ਕਿਤੇ ਵੀ ਪਹੁੰਚਾਇਓ।
ਹਾਂਜੀ ਹਾਂਜੀ, ਉਹ ਪ੍ਰੋਪਰ ਕਰਕੇ ਪਹਿਲਾਂ ਭਾਵੇਂ ਪੇਮੈਂਟ ਹੀ ਪਾ ਦਿਓ।
ਠੀਕ ਆ। ਤੇ ਜਿਹੜੇ ਮੇਰੇ ਵੀਰ, ਇੱਕ ਹੋਰ ਰਿਕੁਐਸਟ ਹੈਗੀ ਉਹਨਾਂ ਵੀਰਾਂ ਨੂੰ ਵੀ ਚੈੱਕ ਦਾ ਲੈਣ ਦੇਣ ਬਿਲਕੁਲ ਨਹੀਂ ਚੱਲਦਾ ਹੈਗਾ, ਨਾ ਕੋਈ ਮੈਂ ਕਹੂੰਗਾ ਵੀ ਚੈੱਕ ਲੈ ਕੇ ਤੁਸੀਂ ਪਸ਼ੂ ਦੇਵੋ ਤੇ ਨਾ ਤੁਸੀਂ ਲਵੋ। ਬਿਲਕੁਲ ਜਿਹੜਾ ਨਗਦੀ ਜਿਹੜਾ ਦੋਸਤੋ ਆਪਣਾ ਕੋਈ ਵੀ ਪਸ਼ੂ ਤੁਸੀਂ ਲੈਣਾ ਨਗਦੀ ਬਿਲਕੁਲ ਟਰਾਂਸਫਰ ਕਰ ਸਕਦੇ ਹੋ ਅਮਾਊਂਟ, ਤੇ ਵੀਰ ਹੋਣੀ ਜਿਹੜੇ ਕਿਸੇ ਵੀ ਟਾਈਮ ਤੁਹਾਨੂੰ ਜਿਹੜੀ ਲੋਡ ਕਰਕੇ ਚੀਜ਼ ਤੁਹਾਡੇ ਘਰੇ ਪਹੁੰਚਾ ਸਕਦੇ ਨੇ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।